ਤੁਹਾਡੇ ਵੱਲ ਵੇਖ ਕੇ ਬਹੁਤ ਮਨ ਖੁਸ਼ ਹੋਇਆ ਵੀ ਬਹੁਤ ਘੱਟ ਵੇਖਣ ਨੂੰ, ਮੈਂ ਜਿਵੇਂ ਪਹਿਲੋਂ ਗੱਲ ਕੀਤੀ ਆ, ਤਸਵੀਰਾਂ ਮਿਲਦੀਆਂ ਨੇ ਵੀ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਸ਼ਸਤਰਧਾਰੀ, ਬਾਣਾ ਪਾਇਆ ਤੇ ਹੱਥੀਂ ਕਿਰਤ ਕਰ ਰਹੇ ਨੇ, ਦਰਜੀ ਦਾ ਕੰਮ ਕਰ ਰਹੇ ਆ।
ਪਾਤਸ਼ਾਹ, ਉਹ ਪਹਿਲਾਂ ਤਾਂ ਆਪਾਂ ਕਿਰਤ ਸ਼ੁਰੂ ਤੋਂ ਕਰਦੇ ਹਾਂ, ਘੱਟੋ ਘੱਟ 12-15 ਸਾਲ ਹੋ ਗਿਆ। ਵਿੱਚੋਂ ਮੈਂ ਕੰਮ ਛੱਡਤਾ ਹੋਇਆ ਸੀ ਟੇਲਰ ਦਾ। ਫਿਰ ਮਤਲਬ ਕਿ ਗੁਰੂ ਸਾਹਿਬ ਨੇ ਹਵਾ ਇਹੋ ਜਿਹੀ ਚਲਾਈ ਆ, ਪੰਥ ਫਿਰ ਸਾਜਣ ਲੱਗਾ। ਫਿਰ ਆਪਾਂ ਚੁੱਕਿਆ, ਸਮਝਿਆ ਸੇਵਾ ਚੁੱਕਣੀ ਚਾਹੀਦੀ ਪੰਥ ਦੀ। ਫਿਰ ਆਪਾਂ ਬਸਤਰ ਸੀਦੇ ਸਿੰਘਾਂ ਦੇ, ਤਿਆਰ ਬਰ ਤਿਆਰ ਬਾਣਾ ਬਣਾਈਦਾ ਵਾ, ਚੋਲੇ, ਬਾਣਾ, ਗਾਤਰੇ, ਖਜ਼ਾਨਾ ਸਾਰਾ ਕੁਝ ਤਿਆਰ ਕਰੀਦਾ ਵਾ। ਕਿ ਆਪਾਂ ਕਿਰਤ ਸਾਰੀ ਕੁੜਤੇ ਪਜਾਮੇ ਵੀ ਸੀਦੀ ਆ, ਪੈਂਟ ਸ਼ਰਟ, ਪੈਂਟ ਕੋਟ ਤੱਕ ਸੀ ਦਾ, ਪਰ ਜ਼ਿਆਦਾਤਰ ਆਪਾਂ ਉਹ ਬਾਣੇ ਸੀਦੇ ਸਿੰਘਾਂ ਦੇ, ਜ਼ਿਆਦਾ ਹੀ ਬਾਣੇ ਹੀ ਆਉਂਦੇ ਸਿੰਘਾਂ ਦੇ ਤੇ ਇਹੋ ਸੀਦੇ ਜੇ। ਉਹਦਾ ਸੀ ਸਾਰਾ ਕੁਝ ਲਈਦਾ ਜੀ।
ਅਸੀਂ ਦੇਖਿਆ ਬਾਬਾ ਜੀ, ਖਾਸ ਕਰਕੇ ਹਮੇਸ਼ਾ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਵਿੱਚ ਹੱਥਾਂ ਵਿੱਚ ਸ਼ਸਤਰ ਹੁੰਦੇ ਨੇ, ਪਰ ਅਸੀਂ ਦੇਖਿਆ ਤੁਹਾਡੇ ਹੱਥਾਂ ਵਿੱਚ ਅੱਜ ਇੰਚੀ ਟੇਪ ਆ, ਕੈਂਚੀ ਆ, ਵੱਖਰੇ ਇੱਕ ਦੇਖਣ ਨੂੰ ਨਜ਼ਾਰਾ ਜਿਹਾ ਮਿਲਿਆ ਦਾ ਵੀ ਅੱਜ ਵੀ ਸਾਡੇ ਜਿਹੜੇ ਗੁਰੂ ਕੇ ਸਿੰਘ ਨੇ, ਜਿਨ੍ਹਾਂ ਦੇ ਹੱਥ ਫੌਲਾਦ ਵਰਗੇ ਨੇ, ਹੱਥ ਜਿਹੜੇ ਲੋਹੇ ਨੇ, ਇਹ ਵੀ ਕੰਮ ਕਰ ਲੈਂਦੇ ਨੇ, ਹੱਥੀਂ ਕਿਰਤ ਕਰ ਲੈਂਦੇ ਇਸ ਤਰ੍ਹਾਂ ਦਾ।
ਸ਼ਸਤਰ ਪੈ ਸਿੰਘ ਦੇ ਹੱਥ ਤੇ ਸ਼ਸਤਰ ਹੀ ਜੱਚਦਾ, ਇੰਚੀ ਟੇਪ ਤੇ ਜੱਚਦਾ ਹੀ ਨਹੀਂ ਆ। ਉਹਦਾ ਕਿਰਤ ਕਰਕੇ ਸਾਨੂੰ ਕਰਨਾ ਪੈਂਦਾ ਏ, ਕਿਉਂਕਿ ਪੇਟ ਲੱਗਾ ਹੋਇਆ, ਇਹਦੇ ਕਰਕੇ ਕਰਨਾ ਪੈਂਦਾ।
ਜੋਤ ਸਿੰਘ ਜੀ, ਅਸੀਂ ਦੇਖਿਆ ਤੁਸੀਂ ਜਿੱਥੇ ਕੰਮ ਕਰ ਰਹੇ ਸੀ ਮਸ਼ੀਨ ਦੇ ਉੱਤੇ, ਅਸੀਂ ਦੇਖਿਆ ਤੁਸੀਂ ਨਾਲ ਆਪਣੀ ਸ਼ਸਤਰ ਵੀ ਨਾਲ ਰੱਖੇ ਨੇ, ਤਲਵਾਰ ਤੁਹਾਡੇ ਕੋਲ ਪਈ ਆ ਇੱਕ, ਜਿਹੜੀ ਆ ਸ਼ਸਤਰ ਤੁਹਾਡਾ ਇੱਥੇ ਪਿਆ ਵਾ, ਕੀ ਕਹਿਣਾ ਚਾਹੋਗੇ ਇੱਥੇ?
ਇਹ ਬਾਬਾ ਜੀ ਗੁਰੂ ਮਹਾਰਾਜ ਨੇ ਕਿਹਾ ਸ਼ਸਤਰ ਆਪਣੇ ਕੋਲ ਰੱਖਣੇ ਆ, ਕਿਉਂਕਿ ਸ਼ਸਤਰ ਕੇ ਅਧੀਨ ਹੈ ਰਾਜ, ਠੀਕ ਹੈ। ਤੇ ਬਾਬਾ ਜੀ ਇਸੇ ਕਰਕੇ ਆਪਾਂ ਸ਼ਸਤਰ ਨਾਲ ਰੱਖੀਦੇ ਆ। ਗੁਰੂ ਮਹਾਰਾਜ ਨੇ ਇਹ ਵੀ ਕਿਹਾ ਹੈ ਕਿ ਸ਼ਸਤਰ ਦੇ ਬਿਨਾਂ ਆਪਾਂ ਨਹੀਂ ਰਹਿ ਸਕਦੇ।
ਕਿਰਤ ਕਰਨੀ, ਗੁਰੂ ਸਾਹਿਬ ਨੇ ਦੱਸਿਆ ਵੀ ਕਿਰਤ ਕਰੋ ਤੇ ਖਾਓ। ਚੰਗਾ ਵਧੀਆ ਜੀ ਲੱਗਾ ਵੇਖਣ ਨੂੰ, ਰੂਹ ਖੁਸ਼ ਹੁੰਦਾ ਵੇਖ ਕੇ ਸਿੰਘ ਨੇ ਗੁਰੂ ਦੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੀਆਂ। ਸੰਦੀਪ ਸਿੰਘ ਖਾਲਸਾ ਜਿਹੜੇ ਕਿ ਹੱਥੀਂ ਕਿਰਤ ਕਰਦੇ ਨੇ, ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਨੇ, ਬਾਣਾ ਪਾਇਆ ਹੋਇਆ ਹੈ ਅਤੇ ਸ਼ਸਤਰਧਾਰੀ ਨੇ। ਤਸਵੀਰਾਂ ਵੇਖ ਕੇ ਤੁਹਾਡੇ ਮਨ 'ਚ ਖੁਸ਼ੀ ਆਊਗੀ, ਕਿਉਂਕਿ ਐਡੀ ਸੋਹਣੀਆਂ ਗੁਰੂ ਸਿੰਘ ਲਾਡਲੀਆਂ ਫੌਜਾਂ ਨੇ, ਹੱਥੀਂ ਕਿਰਤ ਕਰਦੀਆਂ ਨੇ, ਦਰਜੀ ਦਾ ਕੰਮ ਕਰਦੀਆਂ ਨੇ, ਕੱਪੜੇ ਸੀਂਦੇ ਨੇ। ਬਹੁਤ ਘੱਟ ਵੇਖਣ ਨੂੰ ਤੁਹਾਨੂੰ ਮਿਲਣਗੀਆਂ ਤਸਵੀਰਾਂ, ਪਰ ਜਿਹੜੇ ਉਹਨਾਂ ਦੇ ਸਾਥੀ ਨੇ ਭਾਈ ਸੰਦੀਪ ਸਿੰਘ ਦੇ, ਉਹ ਵੀ ਜਿਹੜੇ ਕਿ ਸ਼ਸਤਰਧਾਰੀ ਨੇ, ਉਹ ਵੀ ਗੁਰੂ ਕੇ ਲਾਡਲੀਆਂ ਫੌਜਾਂ ਨੇ, ਹੱਥੀਂ ਕਿਰਤ ਕਰਕੇ ਆਪਣੇ ਤੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਨੇ। ਗੱਲਬਾਤ ਵੀ ਕਰਾਂਗੇ, ਸਾਡਾ ਭਾਈ ਸੰਦੀਪ ਸਿੰਘ ਖਾਲਸਾ ਜੀ ਨਾਲ ਨੇ।
ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸੰਦੀਪ ਸਿੰਘ ਖਾਲਸਾ ਜੀ, ਤੁਹਾਡੇ ਵੱਲ ਵੇਖ ਕੇ ਬਹੁਤ ਮਨ ਖੁਸ਼ ਹੋਇਆ ਵੀ ਬਹੁਤ ਘੱਟ ਵੇਖਣ ਨੂੰ, ਮੈਂ ਜਿਵੇਂ ਪਹਿਲੋਂ ਗੱਲ ਕੀਤੀ ਆ, ਤਸਵੀਰਾਂ ਮਿਲਦੀਆਂ ਨੇ ਵੀ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਸ਼ਸਤਰਧਾਰੀ ਬਾਣਾ ਪਾਇਆ ਤੇ ਹੱਥੀਂ ਕਿਰਤ ਕਰ ਰਹੇ ਨੇ, ਦਰਜੀ ਦਾ ਕੰਮ ਕਰ ਰਹੇ ਆ। ਇਹ ਕਦੋਂ ਦੀ ਤੁਸੀਂ ਸੇਵਾ ਜਿਹੜੀ ਲਈ ਹੈ, ਕਦੋਂ ਦਾ ਕੰਮ ਕਰਦੇ ਆ ਰਹੇ ਹੋ?
ਪਾਤਸ਼ਾਹ, ਉਹ ਪਹਿਲਾਂ ਤਾਂ ਆਪਾਂ ਕਿਰਤ ਸ਼ੁਰੂ ਤੋਂ ਕਰਦੇ ਹਾਂ, ਘੱਟੋ ਘੱਟ 12-15 ਸਾਲ ਹੋ ਗਿਆ। ਵਿੱਚੋਂ ਮੈਂ ਕੰਮ ਛੱਡਤਾ ਹੋਇਆ ਸੀ ਟੇਲਰ ਦਾ। ਫਿਰ ਮਤਲਬ ਕਿ ਗੁਰੂ ਸਾਹਿਬ ਨੇ ਹਵਾ ਇਹੋ ਜਿਹੀ ਚਲਾਈ ਆ, ਪੰਥ ਫਿਰ ਸਾਜਣ ਲੱਗਾ। ਫਿਰ ਆਪਾਂ ਚੁੱਕਿਆ, ਸਮਝਿਆ ਸੇਵਾ ਚੁੱਕਣੀ ਚਾਹੀਦੀ ਪੰਥ ਦੀ। ਫਿਰ ਆਪਾਂ ਬਸਤਰ ਸੀਦੇ ਸਿੰਘਾਂ ਦੇ, ਤਿਆਰ ਬਰ ਤਿਆਰ ਬਾਣਾ ਬਣਾਈਦਾ ਵਾ, ਚੋਲੇ ਬਾਣਾ, ਗਾਤਰੇ ਖਜ਼ਾਨਾ ਸਾਰਾ ਕੁਛ ਤਿਆਰ ਕਰੀਦਾ ਵਾ। ਮਤਲਬ ਕਿ ਆਪਾਂ ਉੱਦਾਂ ਮੈਂ ਕੰਮ ਛੱਡ ਦਿੱਤਾ ਹੋਇਆ ਸੀ ਇਹ ਵਾਲਾ ਕਰਨਾ। ਫਿਰ ਮੈਨੂੰ ਸਾਡੇ ਜਥੇਦਾਰ ਸਿੰਘ ਜੀ ਨੇ ਕਿਹਾ, ਮਤਲਬ ਕਿ ਕੰਮ ਨਹੀਂ, ਤੁਸੀਂ ਕਿਰਤ ਚਾਲੂ ਕਰੋ, ਕੋਈ ਨਹੀਂ ਗੁਰੂ ਸਾਹਿਬ ਕਿਰਪਾ ਕਰਨਗੇ। ਅਤੇ ਇਸ ਤਰ੍ਹਾਂ ਫਿਰ ਹੁਣ ਆਪਾਂ ਸੇਵਾ ਕਰੀਦੀ ਆ, ਨਾਲ ਦਸਵੰਧ ਵੀ ਕੱਢੀਦਾ ਵਾ, ਨਾਲ ਸਿੰਘਾਂ ਦਾ ਬਾਣੇ ਵੀ ਸੀਦੇ ਆ। ਜੋ ਘੱਟ ਤੋਂ ਘੱਟ ਰਹਿਤ ਹੋਵੇ ਉਹ ਕਰਕੇ ਦੇਈਦੀ ਸਿੰਘਾਂ ਨੂੰ, ਜੋ ਵੀ ਆਪਣੇ ਕੋਲ ਸਰਦਾ ਬਲਦਾ ਹੋਵੇ ਉਹ ਕਰੀਦਾ ਜੀ।
ਤੇ ਮੈਨੂੰ ਦੱਸੋ ਭਾਈ ਸੰਦੀਪ ਸਿੰਘ ਖਾਲਸਾ ਜੀ, ਇਕੱਲੇ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਦੇ ਤੁਸੀਂ ਬਾਣੇ ਸੀਂਦੇ ਹੋ ਕਿ ਜਾਂ ਆਮ ਲੋਕਾਂ ਦੇ ਕੱਪੜੇ ਵੀ ਤੁਸੀਂ ਸੀਂਦੇ ਇੱਥੇ ਦੇ?
ਨਹੀਂ ਪਾਤਸ਼ਾਹ, ਉਹ ਮਤਲਬ ਕਿ ਆਪਾਂ ਕਿਰਤ ਸਾਰੀ ਕੁੜਤੇ ਪਜਾਮੇ ਵੀ ਸੀਦੀ ਆ, ਪੈਂਟ ਸ਼ਰਟ ਪੈਂਟ ਕੋਟ ਤੱਕ ਸੀਦੀ ਦਾ, ਪਰ ਜ਼ਿਆਦਾਤਰ ਆਪਾਂ ਉਹ ਬਾਣੇ ਸੀਦੇ ਸਿੰਘਾਂ ਦੇ, ਜ਼ਿਆਦਾ ਬਾਣੇ ਹੀ ਆਉਂਦੇ ਸਿੰਘਾਂ ਦੇ ਅਤੇ ਇਹੋ ਸੀਦੇ ਜੇ। ਉਹਦਾ ਸੀ ਸਾਰਾ ਕੁਛ ਲਈਦਾ ਜੀ।
ਠੀਕ ਕੀ ਸਕਦਾ।
ਹਾਂਜੀ।
ਠੀਕ ਹੈ। ਤੇ ਮੈਨੂੰ ਇਹ ਦੱਸੋ ਵੀ ਸਵੇਰੇ ਕਿੰਨੇ ਵਜੇ ਦੁਕਾਨ ਖੋਲ੍ਹਦੇ ਹੋ? ਅਸੀਂ ਦੇਖਿਆ ਤੁਹਾਡੇ ਨਾਲ ਜਿਹੜੇ ਸਾਥੀ ਨੇ ਉਹ ਵੀ ਗੁਰੂ ਕੀ ਲਾਡਲੀਆਂ ਫੌਜਾਂ ਨੇ, ਉਹ ਵੀ ਸ਼ਸਤਰਧਾਰੀ ਨੇ, ਪੂਰੀ ਆਪਣੇ ਬਾਣੇ ਵਿੱਚ ਨੇ। ਕਿੰਨਾ ਕੁ ਚੰਗਾ ਲੱਗਦਾ ਜਦੋਂ ਲੋਕ ਲੰਘਦੇ ਨੇ ਆ ਵੀ ਬਹੁਤ ਘੱਟ ਵੇਖਣ ਨੂੰ ਤਸਵੀਰਾਂ ਮਿਲਦੀਆਂ ਨੇ, ਇੰਨੀਆਂ ਖੂਬਸੂਰਤ ਤਸਵੀਰਾਂ ਜਿੱਥੇ ਨਿਹੰਗ ਸਿੰਘ ਬਾਣੇ ਵਿੱਚ ਹੱਥੀਂ ਕਿਰਤ ਕਰ ਰਹੇ ਨੇ।
ਪਾਤਸ਼ਾਹ, ਜਦੋਂ ਲੋਕੀ ਲੰਘਦੇ ਆ ਵੇਖ ਕੇ ਤਾਂ ਪਹਿਲਾਂ ਉਹ ਖੁਸ਼ ਹੁੰਦੇ ਆ, ਗੁਰੂ ਸਾਹਿਬ ਦੇ ਮਤਲਬ ਕਿ ਸਰੂਪ ਦੇ ਵਿੱਚ ਸਿੰਘ ਬੱਚੇ ਖਲੋਤੇ ਹੋਏ ਆ। ਆਪਣਾ ਯੂਥ ਜਿਹੜਾ ਵਾ ਆਪਣੇ ਇੱਧਰ ਨੂੰ ਆਉਂਦਾ, ਸਹੀ ਤਰੀਕੇ ਨਾਲ ਗੁਰੂ ਸਾਹਿਬ ਵੱਲ ਆਉਂਦਾ। ਮਤਲਬ ਕਿ ਹੁਣ ਨਿੱਕੇ ਨਿੱਕੇ ਕੰਮ ਕਰਾਂਗੇ ਤਾਂ ਹੀ ਵੱਡੇ ਕਰਕੇ ਰਾਜ ਪਾਵਾਂਗੇ, ਤਦ ਹੀ ਖਾਲਸਾ ਰਾਜ ਆਏਗਾ। ਇਸ ਤਰ੍ਹਾਂ ਕਰਕੇ ਮਤਲਬ ਕਿ ਸਿੰਘ ਦਾ ਮਤਲਬ ਕਿ ਜਿਹੜੀ ਸੰਗਤ ਲੰਘਦੀ ਆ ਖੁਸ਼ੀ ਹੁੰਦੀ ਆ ਵੇਖ ਕੇ। ਹਾਂਜੀ।
ਤੇ ਮੈਨੂੰ ਇਸ ਵੀ ਸਵੇਰ ਦੀ ਕਿੰਨੀ ਵਜੇ ਪ੍ਰਕਿਰਿਆ, ਸਵੇਰੇ ਕਿੰਨੇ ਵਜੇ ਉੱਠਦੇ ਹੋ? ਅਸੀਂ ਇੱਥੇ ਤੁਹਾਡੇ ਕੋਲ ਪਹੁੰਚੇ ਆ, ਤੁਹਾਡੀ ਦੁਕਾਨ ਤੇ ਤੁਸੀਂ ਕਿਰਤ ਕਰ ਰਹੇ ਹੋ। ਅਸੀਂ ਦੇਖਿਆ ਬਾਣੀ ਤੁਹਾਡੇ ਫੋਨਾਂ ਵਿੱਚ ਚੱਲ ਰਹੀ ਆ, ਨਾਲ ਬਾਣੀ ਚੱਲਦੀ ਪਈ ਆ, ਨਾਲ ਅਸੀਂ ਕਿਰਤ ਕਰ ਰਹੇ ਹੋ, ਦੋਵਾਂ ਦਾ ਜਿਹੜਾ ਤੁਸੀਂ ਨਾਲ ਅਮਲ ਕਰ ਰਹੇ ਹੋ, ਇਹਦੇ ਬਾਰੇ ਤੁਹਾਡਾ ਕਹਿਣਾ?
ਪਾਤਸ਼ਾਹ, ਆਪਾਂ ਤਾਂ ਕਿਰਤੀ ਸਿੰਘ ਹੈਗੇ ਆ। ਉੱਦਾਂ ਆਪਾਂ ਉੱਠ ਜਾਈਦਾ 3-4 ਵਜੇ ਉੱਠ ਕੇ, ਦਲ ਪੰਥ ਵਾਲੇ ਸਿੰਘ ਤਾਂ ਰਾਤ ਨੂੰ 12 ਵਜੇ ਉੱਠ ਕੇ ਨਿਤਨੇਮ ਕਰਨ ਲੱਗ ਪੈਂਦੇ ਆ। ਆਪਾਂ 4 ਵਜੇ ਉੱਠ ਕੇ ਗੁਰਦੁਆਰਾ ਸਾਹਿਬ ਨਤਮਸਤਕ ਹੋ ਕੇ ਫਿਰ ਆ ਕੇ 6:30 7 ਵਜੇ 8 ਵਜੇ ਵੀ ਦੁਕਾਨ ਖੋਲ੍ਹ ਦਈਦੀ, ਓਪਨ ਕਰ ਦਈਦੀ ਆ।
ਤੇ ਮੈਨੂੰ ਇਸ ਭਾਈ ਸੰਦੀਪ ਸਿੰਘ ਖਾਲਸਾ ਜੀ, ਸ਼ੁਰੂ ਤੋਂ ਇਹੋ ਕੰਮ ਕਰਦੇ ਹੋ ਤੁਸੀਂ ਟੇਲਰਿੰਗ ਦਾ, ਕਿ ਜਾਂ ਇਸ ਤੋਂ ਪਹਿਲਾਂ ਤੁਸੀਂ ਹੋਰ ਵੀ ਕੋਈ ਕੰਮ ਕਰਕੇ ਜਾਂ ਬਾਹਰ ਕਿਤੇ ਮੁਲਕ 'ਚ ਗਏ ਸੀ?
ਨਹੀਂ ਪਾਤਸ਼ਾਹ, ਆਪਾਂ ਕੰਮ ਤੇ ਚਲੋ ਚੜ੍ਹਦੀ ਕਲਾ ਵਾਧੂ ਸਿੱਖਿਆ ਗੁਰੂ ਸਾਹਿਬ ਦੀ ਕਿਰਪਾ ਨਾਲ। ਮਤਲਬ ਕਿ ਤੰਦੂਰ ਦਾ ਵੀ ਕਰ ਲਈਦਾ ਵਾ, ਲੱਕੜ ਦਾ ਵੀ ਕਰ ਲਈਦਾ, ਇਲੈਕਟ੍ਰੀਸ਼ਨ ਦਾ ਵੀ ਕਰ ਲਈਦਾ ਵਾ। ਅਤੇ ਲੱਕੜ ਦੇ ਕੰਮ ਦੇ ਵਿੱਚ ਅਸੀਂ ਬਾਹਰ ਵੀ ਲਾ ਕੇ ਆਏ ਹਾਂ 6-7 ਮਹੀਨੇ। ਉੱਥੇ ਚਲੋ ਗਏ ਹਾਂ, ਹੁਣ ਜੇ ਵਾਪਸ ਆਏ ਹਾਂ, ਫਿਰ ਆ ਕੇ ਇੱਥੇ ਆ ਕੇ ਕਿਰਤ ਚਾਲੂ ਕਰ ਦਿੱਤੀ ਆਪਾਂ। ਉੱਥੇ ਅਣਬਣ ਜਿਹੀ ਹੋਈ ਕੋਈ ਅਤੇ ਅਸੀਂ ਵਾਪਸ ਹੀ ਆ ਗਏ। ਉਹਨਾਂ ਨੇ ਨਾ ਜਿੱਥੇ ਆਪਾਂ ਵਰਕ ਕਰੀਦਾ ਸੀ ਉੱਥੋਂ ਦੀ ਚਲੋ ਸਿਕਿਉਰਿਟੀ ਦੇ ਤੌਰ ਦੇ ਉੱਤੇ ਉਹਨੇ ਹੈਲਮਟ ਪਵਾਇਆ ਹੁੰਦਾ ਸੀ ਸਾਡੇ ਸਿਰ ਤੋਂ, ਅਤੇ ਆਪਾਂ ਉੱਥੇ ਕਿਹਾ ਹੈਲਮਟ ਨਹੀਂ ਪਾਉਣਾ। ਅਤੇ ਉੱਦਾਂ ਫਿਰ ਚਲੋ ਆਪਾਂ ਇੱਦਾਂ ਬਾਣੇ ਦੇ ਵਿੱਚ ਹੀ ਦਮਾਲਾ ਸਾਹਿਬ ਸਜਾਇਆ ਹੁੰਦਾ ਸੀ, ਵਰਦੀ ਜ਼ਰੂਰ ਪਾਈ ਹੁੰਦੀ ਸੀ ਕੰਪਨੀ ਦੀ, ਕੰਮ ਕਰੀਦਾ ਸੀ ਉੱਥੇ।
ਤੇ ਉੱਥੇ ਇਸ ਕਰਕੇ ਵਾਪਸੀ ਆ ਗਏ। ਉਹ ਨਾ ਦਮਾਲਾ ਸਾਹਿਬ ਤੋਂ ਕਹਿੰਦੇ ਹੁੰਦੇ ਸੀ, ਮਤਲਬ ਕਿ ਦਮਾਲਾ ਸਾਹਿਬ ਨੇ ਸਜਾਉਣਾ ਤੇ ਉੱਤੇ ਕੈਪ ਪਾਓ, ਫਿਰ ਉਸ ਕਰਕੇ ਅਸੀਂ ਵਾਪਸੀ ਕਰ ਦਿੱਤੀ ਉਥੋਂ।
ਅਸੀਂ ਦੇਖਿਆ ਬਾਬਾ ਜੀ, ਖਾਸ ਕਰਕੇ ਹਮੇਸ਼ਾ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਵਿੱਚ ਹੱਥਾਂ ਵਿੱਚ ਸ਼ਸਤਰ ਹੁੰਦੇ ਨੇ, ਪਰ ਅਸੀਂ ਦੇਖਿਆ ਤੁਹਾਡੇ ਹੱਥਾਂ ਵਿੱਚ ਅੱਜ ਇੰਚੀ ਟੇਪ ਆ, ਕੈਂਚੀ ਆ, ਵੱਖਰੇ ਇੱਕ ਦੇਖਣ ਨੂੰ ਨਜ਼ਾਰਾ ਜਿਹਾ ਮਿਲਿਆ ਦਾ ਵੀ ਅੱਜ ਵੀ ਸਾਡੇ ਜਿਹੜੇ ਗੁਰੂ ਕੇ ਸਿੰਘ ਨੇ, ਜਿਨ੍ਹਾਂ ਦੇ ਹੱਥ ਫੌਲਾਦ ਵਰਗੇ ਨੇ, ਹੱਥ ਜਿਹੜੇ ਲੋਹੇ ਨੇ, ਇਹ ਵੀ ਕੰਮ ਕਰ ਲੈਂਦੇ ਨੇ, ਹੱਥੀਂ ਕਿਰਤ ਕਰ ਲੈਂਦੇ ਇਸ ਤਰ੍ਹਾਂ ਦਾ।
ਪਾਤਸ਼ਾਹ ਮਤਲਬ ਕਿ ਸ਼ਸਤਰ ਤੁਹਾਡੇ ਗੁਰੂ ਸਾਹਿਬ ਨੇ ਕਿਹਾ ਵਾ ਰੱਖਣੇ ਰੱਖਣੇ, 24 ਘੰਟੇ ਸਾਡੇ ਨਾਲ ਹੋਣਾ ਚਾਹੀਦਾ ਵਾ। ਇਹ ਤਾਂ ਹੀ ਕਿਰਤ ਕਰਕੇ ਚਲੋ ਕਰਨਾ ਪੈਂਦਾ ਸਾਨੂੰ। ਸ਼ਸਤਰ ਪੈ ਸਿੰਘ ਦੇ ਹੱਥ ਤੇ ਸ਼ਸਤਰ ਹੀ ਜੱਜਦਾ, ਇੰਚੀ ਟੇਪ ਤੇ ਜੱਜਦਾ ਹੀ ਨਹੀਂ ਆ। ਉਹਦਾ ਕਿਰਤ ਕਰਕੇ ਸਾਨੂੰ ਕਰਨਾ ਪੈਂਦਾ ਏ, ਕਿਉਂਕਿ ਪੇੜ ਲੱਗਾ ਹੋਇਆ ਇਹਦੇ ਕਰਕੇ ਕਰਨਾ ਪੈਂਦਾ।
ਤੇ ਮੈਨੂੰ ਇਹ ਦੱਸੋ ਵੀ ਜਦੋਂ ਕੋਈ ਤੁਹਾਡੇ ਕੋਲ ਆ ਕੇ ਕੋਈ ਕੱਪੜਾ ਸਿਵਾਉਣ ਵਾਸਤੇ ਆਉਂਦਾ ਵਾ, ਜਦੋਂ ਤੁਸੀਂ ਉਹਦਾ ਇੰਚੀ ਟੇਪ ਲੈਂਦੇ ਹੋ ਜਾਂ ਉਹਦਾ ਮਾਪ ਲੈਂਦੇ ਹੋ, ਕਿਤੇ ਡਰ ਤੇ ਨਹੀਂ ਜਾਂਦਾ ਵੀ ਖਾਲਸਾ ਜੀ ਸ਼ਸਤਰ ਪਿਛਾਂਹ ਰੱਖ ਲਿਓ, ਕਿਤੇ ਲੱਗ ਨਾ ਜਾਵੇ, ਇਸ ਤਰ੍ਹਾਂ ਦੀ ਗੱਲਬਾਤ?
ਨਹੀਂ ਨਹੀਂ ਪਾਤਸ਼ਾਹ, ਇੱਦਾਂ ਦੀ ਕੋਈ ਗੱਲ ਨਹੀਂ। ਉਹਨਾਂ ਨੂੰ ਪਤਾ ਵਾ ਸਿੰਘ ਆ, ਸਿੰਘਾਂ ਦੇ ਨਾਲ ਸ਼ਸਤਰ ਰਹਿਣੇ ਹੀ ਰਹਿਣੇ ਆ। ਉਹ ਫਿਰ ਮਤਲਬ ਕਿ ਨਹੀਂ ਡਰਦਾ ਨਹੀਂ ਕੋਈ ਅੱਜ ਤੱਕ, ਤੇ ਇੱਦਾਂ ਦਾ ਕੋਈ ਹੋਇਆ ਨਹੀਂ ਸਾਡੇ ਨਾਲ।
ਠੀਕ ਹੈ।
ਗਾਂਹ ਦਾ ਪਤਾ ਨਹੀਂ, ਅਵਲ ਤੇ ਚੜ੍ਹਦੀ ਕਲਾ ਹੀ ਆ ਸਿੰਘਾਂ ਦੀ।
ਤੇ ਹੋਰ ਕੀ ਕੀ ਤੁਸੀਂ ਭਾਈ ਸੰਦੀਪ ਸਿੰਘ ਜੀ ਖਾਲਸਾ ਜੀ ਸੀ ਸੀ ਲੈਂਦੇ ਹੋ ਆਪਣੇ?
ਆਪਾਂ ਤਾਂ ਪੈਂਟ ਸ਼ਰਟ ਵਗੈਰਾ, ਕੁੜਤਾ ਪਜਾਮਾ, ਪੈਂਟ ਕੋਟ ਤੱਕ ਸੀ ਲਈਦਾ, ਸ਼ੇਰਵਾਨੀ ਵੀ ਸੀ ਲਈਦੇ ਆ। ਫਿਲਹਾਲ ਆਪਾਂ ਬਾਣੇ ਸੀਦੇ ਆ ਤੇ ਕੁੜਤੀਆਂ ਤੇ ਗਾਤਰੇ ਖਜ਼ਾਨੇ ਬਣਾਈਦੇ ਆ।
ਠੀਕ ਹੈ।
ਉੱਦਾਂ ਕੁੜਤੇ ਪਜਾਮੇ ਵੀ ਬਣਾਈਦੇ ਹੈਗੇ ਜੀ।
ਠੀਕ ਹੈ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਭਾਈ ਸੰਦੀਪ ਸਿੰਘ ਖਾਲਸਾ, ਜਿਹੜੇ ਕਿ ਅੰਮ੍ਰਿਤਸਰ ਵਿੱਚ ਖਾਲਸਾ ਟੇਲਰ ਦੇ ਨਾਲ ਜਾਣਿਆ ਜਾਂਦਾ ਇਹਨਾਂ ਨੂੰ, ਹੱਥੀਂ ਕਿਰਤ ਕਰਦੇ ਨੇ। ਵੇਖ ਕੇ ਤਸਵੀਰਾਂ ਤੁਹਾਡਾ ਵੀ ਮਨ ਖੁਸ਼ ਹੋ ਜਾਊਗਾ, ਕਿਉਂਕਿ ਨਾਲ ਦੇ ਸਾਥੀ ਨੇ ਉਹ ਵੀ ਜਿਹੜਾ ਹੱਥੀਂ ਕਿਰਤ ਕਰਦੇ ਨੇ। ਤੇ ਖਾਸ ਕਰਕੇ ਸਭ ਤੋਂ ਵੱਡੀ ਇਹ ਗੱਲ ਆ ਵੀ ਬਹੁਤ ਘੱਟ ਜਿਹੜੀਆਂ ਤਸਵੀਰਾਂ ਵੇਖਣ ਨੂੰ ਮਿਲਦੀਆਂ ਨੇ ਜ਼ਿਆਦਾਤਰ ਵੀ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਜਿੱਥੇ ਕਿ ਬਾਣੇ ਵਿੱਚ ਨੇ, ਬਾਣੀ ਬਾਣੇ ਨਾਲ ਜੁੜੇ ਨੇ, ਉੱਥੇ ਸ਼ਸਤਰਧਾਰੀ ਵੀ ਨੇ ਅਤੇ ਆਪਣੇ ਸ਼ਸਤਰਾਂ ਦੇ ਨਾਲ ਨਾਲ ਤੁਸੀਂ ਹੱਥਾਂ ਵਿੱਚ ਕੈਂਚੀ ਦੇ ਨਾਲ ਨਾਲ ਜਿਹੜਾ ਇਹ ਇੰਚੀ ਟੇਪ ਦੇ ਨਾਲ ਇਹ ਇੱਥੇ ਕੰਮ ਵੀ ਕਰਦੇ ਨੇ। ਲੋਕਾਂ ਦੇ ਪੈਂਟ ਸ਼ਰਟ, ਪਜਾਮਾ, ਕਮੀਜ਼ ਤੇ ਖਾਸ ਕਰਕੇ ਜਿਹੜੇ ਚੋਲੇ ਨੇ ਉਹ ਵੀ ਸੀਤੇ ਜਾਂਦੇ ਨੇ ਤੇ ਲੋਕਾਂ ਨੂੰ ਬਹੁਤ ਪਸੰਦ ਆਉਂਦੇ ਨੇ, ਕਿਉਂਕਿ ਲੋਕ ਅਸੀਂ ਦੇਖਿਆ ਹਮੇਸ਼ਾ ਜ਼ਿਆਦਾਤਰ ਇਸ ਤਰ੍ਹਾਂ ਦੀ ਜਿਹੜੀਆਂ ਜਿਨ੍ਹਾਂ ਨੇ ਸਾਫ਼ ਸੁਥਰੇ ਹੋਣ, ਜਿਹੜੇ ਕਿ ਗੁਰੂ ਨਾਲ ਜੁੜੇ ਹੋਣ, ਤੇ ਲੋਕ ਜਿਹੜੇ ਇਹ ਚੀਜ਼ਾਂ ਨੂੰ ਲੈ ਕੇ ਬਹੁਤ ਪਸੰਦ ਕਰਦੇ ਨੇ। ਅਸੀਂ ਦੇਖਿਆ ਖਾਲਸਾ ਜੀ, ਤੁਹਾਡੇ ਜਿੱਥੇ ਤੁਸੀਂ ਕੰਮ ਕਰ ਰਹੇ ਹੋ, ਤੁਹਾਡੇ ਨਾਲ ਦੇ ਸਾਥੀ ਵੀ ਨਾਲ ਕੰਮ ਕਰ ਰਹੇ ਨੇ, ਚੋਲੇ ਸੀ ਰਹੇ ਨੇ। ਅਸੀਂ ਦੇਖਿਆ ਤੁਹਾਡੀ ਦੁਕਾਨ ਉੱਤੇ ਹਮੇਸ਼ਾ ਬਾਣੀ ਨਾਲ ਚੱਲਦੀ ਰਹਿੰਦੀ ਆ, ਇਹਦੇ ਬਾਰੇ ਕੀ ਕਹਿਣਾ ਜੀ?
ਪਾਤਸ਼ਾਹ, ਬਾਣੀ ਤੇ ਗੁਰੂ ਸਾਹਿਬ ਨੇ ਕਿਹਾ ਵਾ 24 ਘੰਟੇ ਚੱਲਣੀ ਚਾਹੀਦੀ, ਸਵਾਸ ਸਵਾਸ ਸਿਮਰਨ ਹੋਣਾ ਚਾਹੀਦਾ। ਉਸ ਤਰ੍ਹਾਂ ਆਪਾਂ ਕੰਮ ਵੀ ਕਰੀਦਾ, ਸਵਾਸ ਸਵਾਸ ਵੀ ਕਰੀਦਾ, ਬਾਣੀ 24 ਘੰਟੇ ਚੱਲਦੀ ਰਹਿੰਦੀ। ਉਹਨਾਂ ਇੱਕ ਧਿਆਨ ਨਹੀਂ ਸਾਡਾ ਭਟਕਦਾ, ਕੰਮ ਦੇ ਵਿੱਚ ਲੱਗਾ ਰਹਿੰਦਾ ਹੈ ਜੀ।
ਠੀਕ ਹੈ ਜੀ।
ਹਾਂਜੀ।
ਬਿਲਕੁਲ ਜੀ, ਤੁਸੀਂ ਦੇਖਿਆ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀ ਕਰਾਂਗੇ ਤੇ ਉਸ ਭਾਈ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਦੇ ਬੱਚਿਆਂ ਦੇ ਚੋਲੇ, ਜਿਹੜੇ ਕਿ ਗੁਰੂ ਦੀ ਲਾਡਲੀਆਂ ਫੌਜਾਂ ਦੇ ਚੋਲੇ ਜਿਹੜੇ ਵਿਦੇਸ਼ਾਂ ਵਿੱਚ ਜਿਹੜੇ ਭੇਜੇ ਗਏ ਨੇ। ਭਾਈ ਸਾਹਿਬ ਸਾਡੇ ਨਾਲ ਗੱਲਬਾਤ ਜ਼ਰੂਰ ਕਰਾਂਗੇ। ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ ਵੀ ਇੱਥੋਂ ਜਿਹੜਾ ਬਾਣਾ ਬਣਾ ਕੇ ਉੱਥੇ ਭੇਜਿਆ ਜਾਵੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਗੱਲ।
ਉਹਨਾਂ ਲੋਕੀ ਉਹਨੂੰ ਵੇਖਣਗੇ ਫੇਰ ਵੀ ਸਵਾਇਆ ਕਿੱਥੋਂ ਆ, ਪੁੱਛਣਗੇ। ਜੱਚਦਾ ਬੜਾ, ਬੱਚਾ ਛੋਟਾ ਜਿਹਾ ਸੀ ਤੇ ਬਹੁਤ ਸੋਹਣਾ ਲੱਗਦਾ ਸੀ। ਪਹਿਲਾਂ ਇਹਨੇ ਕੋਈ ਕੁੜਤਾ ਪਜਾਮਾ ਸਵਾਇਆ ਇੱਕ, ਉਹਨੂੰ ਪਾਇਆ ਤੇ ਬੜਾ ਵਧੀਆ ਲੱਗਦਾ ਸੀ।
ਅੱਛਾ,
ਤੇ ਉਹ ਬੇਟੀ ਆਂਦੀ ਮੈਂ ਜਾਊਂ ਉੱਥੇ ਗੁਰਦੁਆਰਾ ਸਾਹਿਬ ਤੇ ਉਹ ਆ ਕੇ ਖੜੂੰਗੀ ਇਹਨੂੰ। ਹਾਂਜੀ।
ਤੇ ਮੈਨੂੰ ਇਸ ਤੋਂ ਵੀ ਬਹੁਤ ਘੱਟ, ਮੈਂ ਜਿਵੇਂ ਕਿਹਾ ਵੀ ਬਹੁਤ ਘੱਟ ਵੇਖਣ ਨੂੰ ਮਿਲਦੇ ਨੇ ਇਸ ਤਰ੍ਹਾਂ ਸ਼ਸਤਰਧਾਰੀ ਗੁਰੂ ਕੀ ਲਾਡਲੀਆਂ ਫੌਜਾਂ ਨਿਹੰਗ ਸਿੰਘ ਜਿਹੜੇ ਹੱਥੀਂ ਇਸ ਤਰ੍ਹਾਂ ਕਿਰਤ ਕਰਦੇ ਹੋਣ। ਕਿਸ ਤਰ੍ਹਾਂ ਦੇਖਦੇ ਹੋ, ਮਨ ਕਿੰਨਾ ਕੁ ਚੰਗਾ ਲੱਗਾ ਵੀ ਯਾਰ ਇਹ ਬਹੁਤ ਸੋਹਣਾ ਕੰਮ ਕਰਦੇ ਨੇ, ਹੱਥੀਂ ਕਿਰਤ ਵੀ ਕਰਦੇ ਨੇ, ਸ਼ਸਤਰਧਾਰੀ ਵੀ ਨੇ, ਬਾਣੀ ਬਾਣੀ ਨਾਲ ਵੀ ਜੁੜੇ ਨੇ ਨਾਲ?
ਕਿਰਤ ਕਰਨੀ, ਗੁਰੂ ਸਾਹਿਬ ਨੇ ਦੱਸਿਆ ਵੀ ਕਿਰਤ ਕਰੋ ਤੇ ਖਾਓ, ਤੇ ਚੰਗਾ ਵਧੀਆ ਜੀ ਲੱਗਾ ਵੇਖਣ ਨੂੰ, ਰੂਹ ਖੁਸ਼ ਹੁੰਦਾ ਵੇਖ ਕੇ ਸਿੰਘ ਨੇ ਗੁਰੂ ਦੇ।
ਕੀ ਲੱਗਦਾ ਨਹੀਂ ਇਹ ਬਹੁਤ ਘੱਟ ਵੇਖਣ ਨੂੰ ਮਿਲਦੀਆਂ ਤਸਵੀਰਾਂ ਇਸ ਤਰ੍ਹਾਂ ਦੀਆਂ, ਜਿਸ ਤਰ੍ਹਾਂ ਦੀ ਕਿਰਤ ਕਰ ਰਹੇ ਨੇ, ਤੇ ਜਦੋਂ ਲੋਕ ਲੰਘਦੇ ਨੇ ਕਹਿੰਦੇ ਲੋਕ ਤਾਰੀਫਾਂ ਹੀ ਬੜੀ ਕਰਦੇ ਨੇ, ਫਤਿਹ ਸਾਂਝੀ ਕਰਕੇ ਜਾਂਦੇ ਨੇ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋਹਣੀ ਗੱਲ ਆ, ਇਹ ਤਾਂ ਮਨ ਸਾਡਾ ਵੀ ਖੁਸ਼ ਹੁੰਦਾ ਵੇਖ ਕੇ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਤਸਵੀਰਾਂ ਅਸੀਂ ਤੁਹਾਨੂੰ ਲਗਾਤਾਰ ਅੰਮ੍ਰਿਤਸਰ ਦੀਆਂ ਸਾਂਝੀ ਕਰਾਂਗੇ ਤੇ ਜਿਹੜੇ ਭਾਈ ਸਾਹਿਬ ਨੇ ਇਹਨਾਂ ਦੇ ਜਿਹੜੇ ਨਾਲ ਸਾਥੀ ਨੇ ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਤੁਹਾਡਾ, ਕਿੰਨੀ ਤੁਹਾਡੀ ਉਮਰ ਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਬਾਬਾ ਜੀ, ਮੇਰੀ ਉਮਰ ਹੈਗੀ ਆ 18 ਸਾਲ ਅਤੇ ਮੇਰਾ ਨਾਮ ਰਣਜੋਤ ਸਿੰਘ ਹੈਗਾ ਆ।
ਰਣਜੋਤ ਸਿੰਘ।
ਹਾਂਜੀ।
ਰਣਜੋਤ ਸਿੰਘ ਜੀ, ਅਸੀਂ ਦੇਖਿਆ ਤੁਸੀਂ ਜਿੱਥੇ ਕੰਮ ਕਰ ਰਹੇ ਸੀ ਮਸ਼ੀਨ ਦੇ ਉੱਤੇ, ਅਸੀਂ ਦੇਖਿਆ ਤੁਸੀਂ ਨਾਲ ਆਪਣੀ ਸ਼ਸਤਰ ਵੀ ਨਾਲ ਰੱਖੇ ਨੇ, ਤਲਵਾਰ ਤੁਹਾਡੇ ਕੋਲ ਪਈ ਆ ਇੱਕ, ਜਿਹੜੀ ਆ ਸ਼ਸਤਰ ਤੁਹਾਡਾ ਇੱਥੇ ਪਿਆ ਵਾ, ਕੀ ਕਹਿਣਾ ਚਾਹੋਗੇ ਤੇ?
ਇਹ ਬਾਬਾ ਜੀ ਗੁਰੂ ਮਹਾਰਾਜ ਨੇ ਕਿਹਾ ਸ਼ਸਤਰ ਆਪਣੇ ਕੋਲ ਰੱਖਣੇ ਆ, ਕਿਉਂਕਿ ਸ਼ਸਤਰ ਕੇ ਅਧੀਨ ਹੈ ਰਾਜ, ਠੀਕ ਹੈ। ਅਤੇ ਬਾਬਾ ਜੀ ਇਸੇ ਕਰਕੇ ਆਪਾਂ ਸ਼ਸਤਰ ਨਾਲ ਰੱਖੀਦੇ ਆ। ਗੁਰੂ ਮਹਾਰਾਜ ਨੇ ਇਹ ਵੀ ਕਿਹਾ ਹੈ ਕਿ ਸ਼ਸਤਰ ਦੇ ਬਿਨਾਂ ਆਪਾਂ ਨਹੀਂ ਰਹਿ ਸਕਦੇ।
ਤੇ ਮੈਨੂੰ ਇਹ ਦੱਸੋ ਵੀ ਕਿੰਨਾ ਚਿਰ ਹੋ ਗਿਆ ਤੁਹਾਨੂੰ ਇਸ ਤਰ੍ਹਾਂ ਕਿਰਤ ਕਰਦਿਆਂ ਨੂੰ, ਹੋਰ ਹੀ ਕੰਮ ਸਿੱਖੇ ਨੇ ਕਿ ਜਾਂ ਇਹ ਦੱਸੋ ਜਿਹੜਾ ਇਹ ਦਰਜੀ ਦਾ ਕੰਮ ਤੁਸੀਂ ਜਾ ਕੇ ਕਰਦੇ ਹੋ?
ਨਹੀਂ ਬਾਬਾ ਜੀ, ਆਪਾਂ ਨੂੰ ਹਾਲੇ 2-3 ਦਿਨ ਹੀ ਹੋਏ ਇੱਥੇ ਆਇਆਂ ਨੂੰ, ਅਤੇ 2 ਕੁ ਦਿਨ ਹੀ ਹੋਏ ਆ। ਆਪਾਂ ਹੋਰ ਕੋਈ ਕੰਮ ਨਹੀਂ ਕਰਦੇ, ਸਕੂਲ ਦੀ ਸਟੱਡੀ ਚੱਲਦੀ ਪਈ ਸਾਡੀ ਪਲੱਸ 2 ਦੀ।
ਪਲੱਸ 2 ਦੀ, ਠੀਕ ਹੈ।
ਹਾਂਜੀ।
ਤੇ ਕਿੰਨਾ ਕੁ ਚੰਗਾ ਲੱਗਦਾ ਜਦੋਂ ਇੱਥੇ ਬਹਿ ਕੇ ਤੁਸੀਂ ਇੱਥੇ ਕਿਰਤ ਕਰਦੇ ਹੋ, ਇੱਥੇ ਆ ਕੇ ਦਰਜੀ ਦਾ ਕੰਮ ਕਰਦੇ ਹੋ ਨਾਲ ਆ ਕੇ?
ਬਹੁਤ ਵਧੀਆ ਲੱਗਦਾ ਜੀ, ਕਿਉਂਕਿ ਜਿੱਦਾਂ ਸਿੰਘ ਆਉਂਦੇ ਆ, ਉਹਨਾਂ ਦੇ ਨਾਲ ਪ੍ਰੇਮ ਵੱਧਦਾ ਆ, ਜਾਣ ਪਹਿਚਾਣ ਹੁੰਦੀ ਹੈ, ਹੋਰ ਬਹੁਤ ਕੁਝ ਹੋ ਜਾਂਦਾ, ਮਤਲਬ ਅਟੈਚਮੈਂਟ ਹੋ ਜਾਂਦੀ ਇੱਕ ਹਿਸਾਬ ਦੀ, ਅਤੇ ਉੱਦਾਂ ਕਰਕੇ ਆਪਾਂ ਪ੍ਰੇਮ ਪਿਆਰ ਵੱਧ ਜਾਂਦਾ ਹੈ।
ਠੀਕ ਹੈ,
ਜਿੱਦਾਂ ਨੰਬਰ ਵਗੈਰਾ ਕਹਿ ਲਓ ਵੀ ਹਾਂ ਮਿਲ ਜਾਂਦਾ ਹੈ, ਫੋਨ 'ਤੇ ਗੱਲ ਹੋ ਜਾਂਦੀ ਹੈ, ਇੱਦਾਂ ਕਰਕੇ ਆਪਾਂ ਪ੍ਰੇਮ ਪਿਆਰ ਵੀ ਵੱਧਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਵੀ ਕਹਿੰਦੇ ਜ਼ਿਆਦਾ ਪ੍ਰੇਮ ਪਿਆਰ ਜਿਹੜਾ ਵਾਧਾ ਵਾ, ਇਸ ਕਰਕੇ ਇਹ ਜਿਹੜੇ ਖਾਲਸੇ ਜਿਹੜੇ ਸਿੰਘ ਸਜੇ ਨੇ ਤੇ ਇੱਥੇ ਆ ਕੇ ਹੱਥੀਂ ਕਿਰਤ ਵੀ ਕਰਦੇ ਨੇ। ਇੱਕ ਬਣੇ ਇਸ ਬਾਰੇ ਤਸਵੀਰਾਂ ਜ਼ਰੂਰ ਵਿਖਾ ਦਿਓ, ਇਸ ਬੰਨੇ ਵੀ ਜਿਹੜੇ ਹੱਥੀਂ ਜਿਹੜੇ ਕਿਰਤ ਕਰ ਰਹੇ ਨੇ ਗੁਰੂ ਕੀ ਲਾਡਲੀਆਂ ਫੌਜਾਂ, ਇਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਪੂਰੇ ਅਸੀਂ ਦੇਖਿਆ ਸ਼ਸਤਰਧਾਰੀ ਹੋ, ਬਾਣੀ ਬਾਣੀ ਨਾਲ ਜੁੜੇ ਹੋ, ਕੀ ਕਹਿਣਾ ਚਾਹੋਗੇ, ਕੀ ਤੁਸੀਂ ਅੱਜ ਸਿਲਾਈ ਕਰਦੇ ਪਏ ਹੋ ਇੱਥੇ ਅੱਜ?
ਅੱਜ ਆਪਾਂ ਇਹ ਕੁੜਤਾ ਜਿਹੜਾ ਇਹ ਧਾਗੇ ਧੁਗੇ ਲਾਉਂਦੇ ਆ, ਜਿਹੜੇ ਵੱਧ ਨਿਕਲੇ ਹੋਏ ਨਾ ਉਹ ਕਰਨੇ ਆ।
ਕਿੰਨੇ ਚਿਰ ਤੋਂ ਕੰਮ ਕਰਦੇ ਆ ਰਹੇ ਹੋ?
ਅਸੀਂ ਉਹ ਵੀਰ ਜੀ ਦੇ ਨਾਲ ਹੀ ਅਸੀਂ ਕੰਮ ਸਟਾਰਟ ਕੀਤਾ ਸੀਗਾ, 4-5 ਦਿਨ ਹੋ ਗਏ ਆ।
ਮਨ 'ਚ ਕਿੱਦਾਂ ਵਿਚਾਰ ਆਇਆ ਵੀ ਇਹੋ ਕੰਮ ਸਿੱਖਿਆ ਜਾਵੇ, ਹੋਰ ਹੀ ਬੜੇ ਕੰਮ ਨੇ, ਦਰਜੀ ਦਾ ਹੀ ਕੰਮ ਕਿਉਂ ਖਾਸ ਤੁਹਾਡੇ ਮਨ 'ਚ ਵਿਚਾਰ ਆਇਆ?
ਦਰਜੀ ਦਾ ਕੰਮ ਤਾਂ ਸਾਡੇ ਮਨ ਵਿੱਚ ਆਇਆ ਕਿ ਇੱਕ ਤਾਂ ਆਪਣੇ ਸਿੰਘਾਂ ਨੂੰ ਜਿਹੜੇ ਬਾਣੇ ਆ, ਆਪਾਂ ਅੱਜ ਕੱਲ੍ਹ ਜੇ ਵੇਖੀਏ ਤਾਂ ਕੋਟ ਪੈਂਟ ਜਾਂ ਪੈਂਟਾਂ ਸ਼ਰਟਾਂ 'ਤੇ ਜ਼ਿਆਦਾ ਲੋਕ ਧਿਆਨ ਦਿੰਦੇ ਆ ਅਤੇ ਬਾਣਿਆਂ ਦੀ ਬਹੁਤ ਘੱਟ ਦੁਕਾਨਾਂ, ਕੋਈ ਵਿਰਲੀ ਵਿਰਲੀ ਦੁਕਾਨ ਹੈ ਜਿੱਥੇ ਬਾਣੇ ਸੀਂਦੇ ਆ। ਤਾਂ ਅਸੀਂ ਇਹ ਸਿਖਲਾਈ ਇੱਥੇ ਸਿੱਖਣ ਦੇ ਹਾਂ ਵੀਰ ਜੀ ਤੋਂ ਨਾਲ। ਉਹਨਾਂ ਵੀਰ ਜੀ ਵੀ ਆਪਣੇ ਨਿਹੰਗ ਸਿੰਘ ਹੈਗੇ ਆ ਅਤੇ ਵੱਡੇ ਵੀਰ ਹੈਗੇ ਆ ਅਤੇ ਉਹਨਾਂ ਨਾਲ ਹੱਥ ਵਟਾਉਂਦੇ।
ਮੈਨੂੰ ਇਸ ਵੀ ਖਾਲਸਾ ਜੀ ਇਕੱਲੇ ਬਾਣੇ ਸੀਂਦੇ ਹੋ ਕਿ ਜਾਂ ਜਿਵੇਂ ਅੱਜ ਕੱਲ੍ਹ ਲੋਕੀ ਪੈਂਟ ਸ਼ਰਟਾਂ ਹੋ ਗਈਆਂ, ਪਜਾਮੇ ਕਮੀਜ਼, ਪੈਂਟ ਕੋਟ ਵਗੈਰਾ, ਇਸ ਤਰ੍ਹਾਂ ਦੇ ਵੀ ਜਿਹੜੇ ਕੱਪੜੇ ਸੀਂਦੇ ਹੋ ਨਾਲ?
ਅਸੀਂ ਅਜੇ ਬਾਣੇ ਬਣਾਉਣੇ ਸਿੱਖਣ ਦੇ ਹਾਂ ਅਤੇ ਸਾਡੇ ਵੀਰ ਜੀ ਜਿਹੜੇ ਆ ਉਸਤਾਦ ਜੀ, ਉਹਨਾਂ ਨੂੰ ਪੈਂਟ ਕੋਟ ਵੀ, ਪੈਂਟ ਸ਼ਰਟ ਵੀ, ਕੁੜਤਾ ਪਜਾਮਾ ਸਭ ਕੁਛ ਬਣਾਉਣਾ ਆਉਂਦਾ, ਸ਼ੇਰਵਾਨੀ ਤੱਕ ਬਣਾ ਲੈਂਦੇ ਸਰ।
ਵਾਹ ਜੀ ਵਾਹ।
ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਜਦੋਂ ਲੋਕ ਆ ਕੇ ਤੁਹਾਨੂੰ ਮਿਲਦੇ ਨੇ, ਲੋਕ ਤੁਹਾਡੇ ਨਾਲ ਫੋਟੋਆਂ ਵੀ ਲਵਾ ਕੇ ਜਾਂਦੇ ਨੇ, ਲੋਕ ਤੁਹਾਡੀ ਤਾਰੀਫ ਵੀ ਕਰਦੇ, ਫਿਰ ਕਿੰਨਾ ਕੁ ਮਨ ਨੂੰ ਚੰਗਾ ਲੱਗਦਾ ਇਹ ਚੀਜ਼?
ਮਨ ਨੂੰ ਚੰਗਾ ਲੱਗਦਾ ਵਾ ਕਿ ਗੁਰੂ ਦੇ ਲੜ ਲੱਗੇ ਹਾਂ ਅਤੇ ਹੁਣ ਜਦੋਂ ਗੁਰੂ ਦੇ ਲੜ ਲੱਗੇ ਹਾਂ, ਇੱਕ ਵੱਖਰੀ ਫੌਜ ਆ ਜਿਹੜੀ ਸਭ ਤੋਂ ਵਿਰਲੀ ਆ, ਵੀ ਜਿਹੜਾ ਸ਼ਸਤਰ ਆ ਆਮ ਬੰਦਾ ਨਹੀਂ ਪਾ ਸਕਦਾ। ਇੱਕ ਨਿਹੰਗ ਸਿੰਘ ਆ ਜਿਹਨੂੰ ਸ਼ਸਤਰ ਪਾਉਣ ਦੀ ਪੂਰੀ ਆਪਣੀ ਆਗਿਆ ਹੈਗੀ ਆ, ਵੀ ਗੁਰੂ ਮਹਾਰਾਜ ਵੱਲੋਂ ਸ਼ੁਰੂ ਤੋਂ ਆਗਿਆ ਆਈ ਉਹਨੂੰ ਕਿ ਉਹ ਸ਼ਸਤਰਧਾਰੀ ਹੈ। ਤਾਂ
ਪਰ ਕੀ ਜੇ ਲੱਗਦਾ ਜੇਕਰ ਤੁਸੀਂ ਨਾ ਸ਼ਸਤਰਧਾਰੀ ਹੁੰਦੇ, ਜੇ ਨਾ ਗੁਰੂ ਵਾਲੇ ਹੁੰਦੇ, ਫਿਰ ਕੀ ਤੁਹਾਡੇ ਹਾਲਾਤ ਹੋਣੇ, ਫਿਰ ਕਿਸ ਤਰ੍ਹਾਂ ਦੀ ਜ਼ਿੰਦਗੀ ਹੋਣੀ ਸੀ ਤੁਹਾਡੀ?
ਦੇਖੋ, ਗੁਰੂ ਤੋਂ ਬਗੈਰ ਤਾਂ ਜ਼ਿੰਦਗੀ ਨਰਕ ਆ, ਗੁਰੂ ਦੇ ਨਾਲ ਹੀ ਜ਼ਿੰਦਗੀ ਸਵਰਗ ਆ। ਜਦੋਂ ਨਾਮ ਸਿਮਰਨ ਜਪ ਤਪ ਅਤੇ ਵਿੱਚ ਕਿਰਤ, ਪਹਿਲੀ ਗੱਲ ਤਾਂ ਗੁਰੂ ਨਾਨਕ ਸਾਹਿਬ ਦੇ ਉਪਦੇਸ਼ ਆ, ਕਿਰਤ ਕਰੋ ਨਾਮ ਜਪੋ ਵੰਡ ਛਕੋ। ਕਿਰਤ ਨੂੰ ਸਭ ਤੋਂ ਤਾਂ ਰੱਖਿਆ ਮਹਾਰਾਜ ਨੇ, ਉਹ ਤੋਂ ਬਾਅਦ ਨਾਮ ਜਪੋ ਅਤੇ ਫਿਰ ਵੰਡ ਛਕੋ। ਪਹਿਲਾਂ ਆਪਣੀ ਕਿਰਤ ਕਰੋ, ਉਹ ਤੋਂ ਬਾਅਦ ਮਹਾਰਾਜ ਦਾ ਮਾਲਕ ਦਾ ਨਾਂ ਲਓ ਅਤੇ ਜਿਹੜੀ ਕਿਰਤ ਦਾ ਹਿੱਸਾ ਵਾ ਉਹਦੀ ਦਸਵੰਧ ਕੱਢ ਕੇ ਵੰਡ ਛਕੋ।
ਤੇ ਮੈਨੂੰ ਇਸ ਤੋਂ ਵੀ ਖਾਸ ਕਰਕੇ ਸੁਨੇਹਾ ਕੀ ਦੇਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਹਜੇ ਵੀ ਗੁਰੂ ਤੋਂ ਦੂਰ ਨੇ, ਆਪਣੇ ਰੱਬ ਦੇ ਨਾਲ, ਪਰਮਾਤਮਾ ਨਾਲ ਨਹੀਂ ਜੁੜੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਵਾਂ ਕਿ ਸਾਰੇ ਅੰਮ੍ਰਿਤ ਛਕੋ, ਬਾਣੀ ਅਤੇ ਬਾਣੇ ਦੇ ਨਾਲ ਜੁੜੋ, ਬਾਣੀ ਬਾਣੇ ਦੇ ਧਾਰਨੀ ਬਣੋ। ਅਤੇ ਆਪਣੇ ਜਿਹੜੇ ਸਿੱਖ ਜਿਹੜੇ ਆ ਵੀ ਸਿੱਖ ਫੈਮਿਲੀ ਦੇ ਵਿੱਚ ਹੋ ਕੇ ਵੀ ਕੇਸ ਕਤਲ ਕਰਾਈ ਜਾਂਦੇ ਆ, ਇਹ ਸਾਰੀ ਚੀਜ਼ਾਂ ਤੋਂ ਜਿਹੜੇ ਆ ਰਹਿਤ ਹੋ ਕੇ ਆਪਾਂ ਗੁਰੂ ਦੇ ਲੜ ਲੱਗੀਏ ਤਾਂ ਹੀ ਸਿੱਖ ਰਾਜ ਆਊਗਾ, ਨਹੀਂ ਤਾਂ ਫਿਰ ਇਸ ਤਰ੍ਹਾਂ ਰੁਲਦੇ ਫਿਰਦੇ ਰਹਿ ਜਾਣਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਬਹੁਤ ਸੋਹਣੀ ਗੱਲ ਕੀਤੀ ਹੈ ਖਾਲਸਾ ਜੀ ਨੇ, ਤੇ ਹੁਣ ਭਾਈ ਸੰਦੀਪ ਸਿੰਘ ਖਾਲਸਾ ਨੇ ਵੀ ਗੱਲਬਾਤ ਕਰਾਂਗੇ। ਭਾਈ ਸੰਦੀਪ ਸਿੰਘ ਖਾਲਸਾ ਜੀ, ਅਸੀਂ ਦੇਖਿਆ ਤੁਸੀਂ ਆਪਣੀ ਦੁਕਾਨ ਦਾ ਨਾਮ ਵੀ ਖਾਲਸਾ ਟੇਲਰ ਰੱਖਿਆ ਵਾ। ਖਾਲਸਾ ਮਤਲਬ ਪਿਓਰ। ਵਾਕਈ ਇੱਥੇ ਚੀਜ਼ਾਂ ਜਿਹੜੀਆਂ ਪਿਓਰ ਆ, ਤੁਹਾਡਾ ਹਿਰਦਾ ਵੀ ਪਿਓਰ ਹੋ ਗਿਆ, ਤੁਹਾਡਾ ਬਾਣਾ ਵੀ ਪਿਓਰ ਆ ਤੇ ਤੁਹਾਡਾ ਕਿੱਤਾ ਵੀ ਪਿਓਰ ਹੈ। ਇਹਦੇ ਬਾਰੇ ਕੀ ਕਹਿਣਾ?
ਗੁਰੂ ਦਾ ਬਾਣੀ ਦੇ ਬਾਣੀ ਧਾਰਨ ਵਾਲਾ ਸਿੰਘ ਹੈ ਜੀ, ਉਹ ਪਿਓਰ ਹੈ ਜੀ। ਇਹਦੇ ਵਿੱਚ ਪਿਓਰ ਹੀ ਰਹਿਣਾ ਚਾਹੀਦਾ ਸਿੰਘ ਨੂੰ।
ਇਹ ਸੀ ਗੱਲਬਾਤ ਸੀ ਭਾਈ ਸੰਦੀਪ ਸਿੰਘ ਖਾਲਸਾ, ਖਾਲਸਾ ਟੇਲਰ ਵਾਲੇ। ਤੁਸੀਂ ਦੇਖਿਆ ਤਸਵੀਰਾਂ ਵੇਖ ਕੇ ਤੁਹਾਡਾ ਵੀ ਮਨ ਖੁਸ਼ ਹੋ ਜਾਊਗਾ ਅਤੇ ਅੱਜ ਇਹਨਾਂ ਨਾਲ ਗੱਲਬਾਤ ਕਰਕੇ ਵੀ ਬਹੁਤ ਚੰਗਾ ਲੱਗਾ ਤੇ ਇਹਨਾਂ ਦੇ ਵਿਚਾਰ ਵੀ ਸੁਣੇ ਨੇ। ਹੱਥੀਂ ਕਿਰਤ ਵੀ ਕਰ ਰਹੇ ਨੇ, ਬਾਣੀ ਤੇ ਬਾਣੇ ਨਾਲ ਜੁੜੇ ਨੇ, ਸ਼ਸਤਰਧਾਰੀ ਨੇ। ਬਹੁਤ ਘੱਟ ਵੇਖਣ ਨੂੰ ਸਿੰਘ ਮਿਲਦੇ ਨੇ ਜਿਹੜੇ ਇੱਥੇ ਹੱਥੀਂ ਇਸ ਤਰ੍ਹਾਂ ਆਪਣੀ ਕਿਰਤ ਕਰਦੇ ਨੇ। ਪਰ ਇਹ ਤਸਵੀਰਾਂ ਵੇਖ ਕੇ ਤੁਹਾਡਾ ਵੀ ਮਨ ਖੁਸ਼ ਹੋ ਜਾਊਗਾ। ਵਾਕਈ ਜੇਕਰ ਖਾਲਸਾ ਟੇਲਰ ਰੱਖਿਆ ਗਿਆ ਵਾ, ਖਾਲਸਾ ਦਰਜੀ ਦਾ ਨਾਂ ਰੱਖਿਆ ਗਿਆ, ਤੇ ਵਾਕਈ ਹੀ ਇਹ ਖਾਲਸੇ ਨੇ। ਇੱਥੇ ਤੁਹਾਨੂੰ ਹਰ ਜਿਹੜੀਆਂ ਚੀਜ਼ਾਂ ਵਾ, ਇੱਕ ਵਾਰੀ ਤੁਹਾਨੂੰ ਆਹ ਦਿਖਾ ਦਈਏ ਟੇਬਲ ਉੱਤੇ ਇਹ ਸ਼ਸਤਰ ਵੀ ਜਿਹੜੇ ਇੱਕ ਗੁਰੂ ਕੇ ਲਾਡਲੀਆਂ ਫੌਜਾਂ ਦੇ ਨੇ। ਤੇ ਖਾਲਸਾ ਜੀ, ਇਹ ਸ਼ਸਤਰ ਨੂੰ ਕੀ ਕਹਿੰਦੇ ਕੀ ਇਹ?
ਇਹ ਮੁਕਟ ਤੋੜ ਗੁਰਜੀ ਆ ਜੀ।
ਮੁਕਟ ਤੋੜ ਅੱਛਾ ਜੀ।
ਗੁਰਜੀ ਆ ਜੀ। ਹਾਂਜੀ ਪਾਤਸ਼ਾਹ, ਮਤਲਬ ਕਿ ਇਹ ਸਿਰ ਦੇ ਵਾਰ ਵਾਸਤੇ ਆ।
ਸਿਰ ਦੇ ਵਾਰ ਵਾਸਤੇ ਆ।
ਹਾਂਜੀ, ਸਿਰ ਦੇ ਉੱਤੇ ਜਿੱਦਾਂ ਮੁਗਲਾਂ ਨੇ ਪਰ ਆਏ ਹੁੰਦੇ ਪੁਰਾਤਨ ਸਿੰਘ ਸਿਰ ਦਾ ਵਾਰ ਕਰਕੇ ਪਹਿਲਾਂ ਮੁਕਟ ਤੋੜਦੇ, ਫਿਰ ਉਹਦਾ ਕਰਦੇ ਹੁੰਦੇ ਸੀ ਪਹਿਰਾ ਜੀ।
ਠੀਕ ਹੈ, ਠੀਕ ਹੈ। ਤੇ ਅਸੀਂ ਦੇਖਿਆ ਵੀਰ ਨੇ ਵੀ ਜਿਹੜਾ ਸਿਰ ਦੇ ਉੱਤੇ ਇੱਕ ਚੰਦਰਮਾ ਲਗਾਇਆ, ਕੀ ਕਹਿੰਦੇ ਨੇ ਇਹਨਾਂ ਨੂੰ? ਦਰਸ਼ਕਾਂ ਵੀ ਸਾਂਝਾ ਕਰ ਦਿਓ ਜਿਹੜਾ।
ਇਹ ਪਾਤਸ਼ਾਹ ਉਹ ਚੰਦ ਦਾ ਸ਼ਸਤਰ ਆ ਪਾਤਸ਼ਾਹ, ਉਹ ਮਤਲਬ ਕਿ ਦਮਾਲੇ ਦੇ ਵਿੱਚ ਸਜਾ ਕੇ ਰੱਖੀ ਦੇ ਆ।
ਹੂੰ ਹੂੰ
ਉਹ ਇਸ ਸਾਈਡ 'ਤੇ ਉਹਨਾਂ ਨੇ ਅਸ਼ਟਭੁਜਾ ਲਾਈ ਹੋਈ ਜੇ।
ਅਸ਼ਟਭੁਜਾ ਲਾਈ ਹੈ।
ਹਾਂਜੀ।
ਠੀਕ ਹੈ, ਠੀਕ ਹੈ। ਐਸ ਵੀਰ ਨੇ ਵੀ ਲਾਈ ਹੈ?
ਹਾਂਜੀ ਪਾਤਸ਼ਾਹ, ਅਸ਼ਟਭੁਜਾ ਲੱਗੀ ਹੋਈ, ਉਹਦੇ ਨਾਲ ਸਫਾ ਜੰਗ ਲੱਗੀ ਹੋਈ ਹੈ ਜੀ।
ਤੇ ਤੁਹਾਡੇ ਵੀ ਤੀਰ ਤੇ?
ਹਾਂਜੀ ਪਾਤਸ਼ਾਹ, ਇਹ ਤੀਰ ਆ ਜੀ, ਨਾਲ ਅਸ਼ਟਭੁਜਾ ਦਾ ਬਣਿਆ ਹੋਇਆ ਉੱਤੇ ਪਾਤਸ਼ਾਹ, ਪਰ ਇਸ ਦੇ ਵਿੱਚ ਉੱਦਾਂ ਸਰਬਲੋਹ ਦੇ ਲਾਏ ਦੇ, ਆਪਾਂ ਦੂਜਾ ਲਾ ਦਿੱਤਾ ਹੋਇਆ ਵਾ, ਇਹਦੇ ਵਾਸਤੇ ਅਸੀਂ ਮਾਫੀ ਚਾਹੁੰਦੇ ਹਾਂ। ਉੱਦਾਂ ਅਸ਼ਟਭੁਜਾ ਮਤਲਬ ਕਿ ਜਿਹੜੀ ਲਾਈ ਦੀ ਆ ਸਰਬਲੋਹ ਦੀ ਲਾਈ ਦੀ ਆ।
ਸਭ ਲਾਈ।
ਹਾਂਜੀ, ਅੱਜ ਜੋ ਆਇਆ ਫਿਰ ਲਾ ਲਿਆ, ਸਜਾ ਲਿਆ।
ਠੀਕ ਹੈ, ਠੀਕ ਹੈ। ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਵੀ ਖਾਲਸਾ ਟੇਲਰ ਵਾਲਿਆਂ ਨਾਲ ਅਸੀਂ ਗੱਲਬਾਤ ਕੀਤੀ ਆ ਭਾਈ ਸੰਦੀਪ ਸਿੰਘ ਨਾਲ, ਉਹਨਾਂ ਨੇ ਆਪਣਾ ਮੋਬਾਈਲ ਨੰਬਰ ਸਾਂਝਾ ਕਰ ਦਿੱਤਾ ਗਿਆ ਵਾ। ਜੇਕਰ ਕਿਸੇ ਵੀ ਗੁਰੂ ਕੀ ਲਾਡਲੀਆਂ ਫੌਜਾਂ ਨੇ ਚੋਲੇ ਬਣਾਉਣੇ ਹੋਣ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਇੱਥੇ ਪੈਂਟ ਸ਼ਰਟ, ਪਜਾਮੇ, ਕਮੀਜ਼ ਤੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਇੱਥੇ ਵਸਤਰ ਵੀ ਜਿਹੜੇ ਸੀਤੇ ਜਾਂਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।